ਚੌਪਈ। ਸਰਹੰਦ ਡਿਗ ਇਕ ਸਿਲੋਦੀ ਗ੍ਰਾਮ, ਹੋਤੇ ਊਹਾਂ ਸਿੰਘਨ ਕੇ ਧਾਮ।
ਹੁਣ ਲਿਖਦੇ ਨੇ ਭਾਈ ਰਤਨ ਸਿੰਘ ਭੰਗੂ ਜੀ ਪ੍ਰਾਚੀਨ ਪੰਥ ਪ੍ਰਕਾਸ਼ ਦੇ ਅੰਦਰ ਕਿ ਸਰਹੰਦ ਦੇ ਨੇੜੇ ਇੱਕ ਸਲੌਦੀ ਨਾਮ ਦਾ ਗ੍ਰਾਮ ਹੈ, ਨਗਰ ਹੈ, ਜਿਸ ਨੂੰ ਸਿੰਘਾਂ ਦੀ ਸਲੌਦੀ ਵੀ ਕਹਿੰਦੇ ਆ। ਤੁਹਾਡੇ ਖੰਨਾ ਸ਼ਹਿਰ ਦੇ ਬਿਲਕੁਲ ਨੇੜੇ ਹੈ। ਉਹਦਾ ਜ਼ਿਕਰ ਕਰਦੇ ਲਿਖਦੇ ਨੇ, ਹੁਤੇ ਊਹਾਂ ਸਿੰਘਨ ਕੇ ਧਾਮ, ਇੱਥੇ ਨਾਮੀ ਗ੍ਰਾਮੀ ਸਿੰਘਾਂ ਦੇ ਘਰ ਸਨ। ਅੱਜ ਕੱਲ੍ਹ ਵੀ ਇਹ ਪਿੰਡ ਸਿੰਘਾਂ ਦੀ ਸਲੌਦੀ ਵੱਜਦਾ ਹੈ।
ਤਿਨ ਮੈਂ ਇਕ ਆਲੀ ਸਿੰਘ ਨਾਮ, ਚਾਤ੍ਰਿਕ ਕਰਤ ਵਜੀਰੈ ਧਾਮ।
ਉਹਨਾਂ ਦੇ ਵਿੱਚੋਂ ਆਲੀ ਸਿੰਘ ਤੇ ਮਾਲੀ ਸਿੰਘ ਦੋ ਸਿੰਘ ਸਨ ਇਸ ਪਿੰਡ ਵਿੱਚ ਰਹਿੰਦੇ। ਇਹ ਗੁਰੂ ਘਰ ਦੇ ਬੜੇ ਸ਼ਰਧਾਲੂ ਸਨ, ਪ੍ਰੀਤਵਾਨ ਸਿੱਖ ਸਨ। ਇਹਨਾਂ ਦੀ ਸੰਤਾਨ ਵਿੱਚੋਂ ਅੱਜ ਕੱਲ੍ਹ ਮਤਲਬ ਬਾਬਾ ਬੰਤਾ ਸਿੰਘ ਨਿਹੰਗ ਨੇ ਜਿਹੜੇ ਉਹ ਉਸ ਸਮੇਂ ਵਿਚਰਦੇ ਸਨ। ਜਦੋਂ ਭਾਈ ਰਤਨ ਸਿੰਘ ਭੰਗੂ ਜੀ ਆ ਕੇ ਮਿਲਦੇ ਨੇ, ਲਿਖਦੇ ਨੇ ਪੂਰਾ ਇਤਿਹਾਸ ਆ ਕੇ, ਤਾਂ ਲਿਖਦੇ ਨੇ ਕਿ ਸਿੰਘਾਂ ਦੀ ਸਲੌਦੀ ਪਿੰਡ ਦੇ ਵਿੱਚ ਆਲੀ ਸਿੰਘ ਜੀ ਤੇ ਮਾਲੀ ਸਿੰਘ ਜੀ ਇਹਨਾਂ ਨੇ ਡੇਰਾ ਲਾਇਆ ਹੋਇਆ ਹੈ। ਚਾਕਰੀ ਕਰਤ ਵਜ਼ੀਰੇ ਧਾਮ, ਇਹ ਸਰਹੰਦ ਦੇ ਨਵਾਬ ਵਜੀਦ ਖਾਂ ਦੇ ਪਾਸ ਇਹ ਨੌਕਰੀ ਕਰਦੇ ਸਨ।
ਨਵਾਬ ਸਰਹੰਦੀ ਉਸੇ ਬੁਲਾਇਓ, ਸਦ ਪੁੱਛਿਓ ਤੁਮ ਗੁਰ ਔਰ ਆਇਓ।
ਤਾਂ ਸਰਹੰਦ ਦੇ ਨਵਾਬ ਵਜੀਦ ਖਾਂ ਨੇ ਸੁਨੇਹਾ ਭੇਜਿਆ ਏ ਭਾਈ ਆਲੀ ਸਿੰਘ ਤੇ ਭਾਈ ਮਾਲੀ ਸਿੰਘ ਨੂੰ। ਕਹਿਣ ਲੱਗਾ ਵੀ ਸੁਣਿਆ ਤੁਹਾਡਾ ਕੋਈ ਨਵਾਂ ਗੁਰੂ ਆਇਆ ਹੈ, ਸੁਣਿਆ ਤੁਸੀਂ ਉਹਦੇ ਪਾਸ ਵੀ ਜਾਣਾ ਚਾਹੁੰਦੇ ਹੋ, ਤੁਹਾਨੂੰ ਜਾਣਾ ਵੀ ਚਾਹੀਦਾ ਉਹਦੇ ਕੋਲ। ਜਾਓ ਜਾਓ ਜਾ ਕੇ ਮੇਰਾ ਸੁਨੇਹਾ ਪਹੁੰਚਾ ਦਿਓ ਉਹਦੇ ਕੋਲ ਕਿ ਇਹ ਹੀ ਸਰਹੰਦ ਦੀ ਧਰਤੀ ਹੈ ਜਿੱਥੇ ਮੈਂ ਪਹਿਲਾਂ ਵੀ ਗੁਰੂ ਕੇ ਪਰਿਵਾਰ ਨਾਲ ਜੋ ਕੀਤਾ ਉਹਨੂੰ ਪਤਾ ਹੋਣਾ ਹੈ। ਦੱਸਿਓ ਵੀ ਮੈਂ ਵਜੀਦਾ ਹਾਂ, ਮੈਂ ਐਵੇਂ ਦਾ ਹਾਂ। ਇਹਨੇ ਸਿੰਘਾਂ ਨੂੰ ਕੁਝ ਐਸੇ ਬਚਨ ਆਖੇ ਕਿ ਉਹਨਾਂ ਸਿੰਘਾਂ ਦਾ ਖੂਨ ਉਬਾਲਾ ਮਾਰ ਗਿਆ। ਇਹਨੇ ਇਹੋ ਜਿਹੀਆਂ ਗੱਲਾਂ ਕੀਤੀਆਂ ਕਿ ਸਿੰਘਾਂ ਦੇ ਅੰਦਰ ਐਸਾ ਰੋਹ ਬਣ ਗਿਆ ਕਿ ਉਹ ਆਪਣੇ ਆਪ ਨੂੰ ਬਸ ਰੋਕ ਕੇ ਬੈਠੇ ਸਨ ਕਿ ਕਿਵੇਂ ਨਾ ਕਿਵੇਂ ਇੱਕ ਵਾਰੀ ਬੰਦਾ ਸਿੰਘ ਬਹਾਦਰ ਇੱਥੇ ਪਹੁੰਚ ਜਾਵੇ, ਇੱਕ ਇੱਕ ਚੀਜ਼ ਦਾ ਬਦਲਾ ਲਿਆ ਜਾਵੇਗਾ। ਤਾਂ ਕਹਿਣ ਲੱਗੇ, ਸਦ ਪੁੱਛਿਓ ਤੁਮ ਗੁਰ ਔਰ ਆਇਓ। ਬੰਦੇ ਬਹਾਦਰ ਵੱਲ ਇਸ਼ਾਰਾ ਇਸ਼ਾਰਾ ਕਰਕੇ ਆਲੀ ਸਿੰਘ ਤੇ ਮਾਲੀ ਸਿੰਘ ਨੂੰ ਸੱਦ ਕੇ ਪੁੱਛਿਆ, ਮੈਂ ਸੁਣਿਆ ਤੁਹਾਡਾ ਇੱਕ ਹੋਰ ਨਵਾਂ ਗੁਰੂ ਆ ਰਿਹਾ ਹੈ। ਤੁਮਕੋ ਚਾਹੀਅਤ ਉਸ ਪੈ ਜਾਓ, ਤੁਹਾਡਾ ਫਰਜ਼ ਸੀ ਉਹਦੇ ਕੋਲ ਜਾਣ ਦਾ, ਤੁਹਾਨੂੰ ਉਹਦੇ ਪਾਸ ਜਾਣਾ ਚਾਹੀਦਾ ਹੈ, ਤੁਹਾਨੂੰ ਚਾਹੀਦਾ ਹੈ ਕਿ ਤੁਸੀਂ ਉਹਦੇ ਕੋਲ ਜਾਓ।
ਤੁਮ ਕੋ ਚਾਹਤ ਉਸ ਪਹਿ ਜਾਓ, ਉਸ ਕੋ ਤੁਮ ਇਹਾ ਲੈ ਆਓ।
ਤੇ ਉਸ ਨੂੰ ਤੁਸੀਂ ਆਪਣੇ ਗੁਰੂ ਨੂੰ ਮੇਰੇ ਕੋਲ ਲੈ ਕੇ ਆਓ।
ਇਹਾ ਆਏ ਦੋ ਅਲਖ ਮਿਟਾਓ, ਰਲੈ ਪੁੱਤਰਨ ਗੁਰ ਸੀਤਾਬੀ ਜਾਏ।
ਹੰਕਾਰ ਵਸ ਹੁੰਦਾ ਹੋਇਆ ਵਜੀਦ ਖਾਂ ਕਹਿਣ ਲੱਗਾ, ਉਹ ਇੱਕ ਵਾਰੀ ਮੇਰੇ ਕੋਲ ਲੈ ਕੇ ਆਓ ਉਹਨੂੰ, ਅਲਖ ਮਿਟਾ ਦਿਆਂਗਾ, ਮਿੱਟੀ ਵਿੱਚ ਮਿਲਾ ਦਿਆਂਗਾ ਤੁਹਾਡੇ ਵੱਡੇ ਗੁਰੂ ਨੂੰ, ਜਿਹਨੂੰ ਤੁਸੀਂ ਮਹਾਨ ਕਹਿ ਰਹੇ ਹੋ ਨਾ, ਇੱਕ ਵਾਰੀ ਮੇਰੇ ਨਾਲ ਉਹਦਾ ਵਾਹ ਪੈਣ ਦਿਓ। ਹੰਕਾਰ ਦੇ ਵਿੱਚ ਆ ਕੇ ਵਜੀਦ ਖਾਂ ਇਹ ਸਿੰਘਾਂ ਨੂੰ ਗੱਲ ਕਹਿਣ ਲੱਗਾ, ਰਲੇ ਪੁੱਤਰ ਗੁਰ ਸ਼ਤਾਬੀ ਜਾਏ। ਆਖਣ ਲੱਗਾ, ਉਹ ਸਾਹਿਬਜ਼ਾਦਿਆਂ ਦਾ ਬੈਰ ਲੈਣ ਆਇਆ ਨਾ, ਉਹ ਛੇਤੀ ਜਾ ਕੇ ਗੁਰੂ ਕੇ ਸਾਹਿਬਜ਼ਾਦਿਆਂ ਨਾਲ ਰਲ ਜਾਵੇਗਾ, ਉਸ ਨੂੰ ਮੈਂ ਗੁਰੂ ਕੇ ਸਾਹਿਬਜ਼ਾਦਿਆਂ ਦੇ ਕੋਲ ਛੇਤੀ ਭੇਜ ਦੇਵਾਂਗਾ। ਇਉਂ ਹੰਕਾਰ ਵਿੱਚ ਬੋਲਿਆ।
ਸਿੰਘਣ ਕਹੀ ਜੋ ਹੋਏ ਗੁਰ ਪੂਰਾ, ਤੋ ਆਪੈ ਆਗੁ ਕਹਿਓ ਤੁਮੈ ਜ਼ਰੂਰਾ।
ਸਿੰਘਾਂ ਨੇ ਕਿਹਾ, ਜੇ ਉਹ ਪੂਰਾ ਗੁਰੂ ਹੋਇਆ ਨਾ, ਜੇ ਸਤਿਗੁਰੂ ਨੇ ਭੇਜਿਆ ਉਹਨੂੰ ਬਲ ਬਖਸ਼ ਕੇ, ਤੈਨੂੰ ਕੀ ਜ਼ਰੂਰਤ ਹੈ, ਕਾਹਲੀ ਪਈ ਹੈ ਤੈਨੂੰ, ਆਪ ਹੀ ਤੇਰੇ ਕੋਲ ਚੱਲ ਕੇ ਆਊਗਾ, ਤੈਨੂੰ ਸੱਦਣ ਦੀ ਲੋੜ ਨਹੀਂ ਹੈ। ਤੂੰ ਜਿਹੜੀਆਂ ਇੱਥੇ ਅਣਖ ਗੈਰਤ ਦੀਆਂ ਗੱਲਾਂ ਕਰਦਾ ਏ, ਤੇਰੇ ਨਾਲ ਵਾਹ ਪਊਗਾ ਜ਼ਰੂਰ, ਉਹਦਾ ਯਾਦ ਰੱਖੀ। ਉਹਨੂੰ ਗੁਰੂ ਪਾਤਸ਼ਾਹ ਨੇ ਥਾਪੜਾ ਦੇ ਕੇ ਭੇਜਿਆ ਹੈ।
ਫਿਰ ਉਨ ਕਹਿਓ ਤੁਮ ਕੈਦੈ ਪਾਵੈ, ਤਬ ਛੋਡੈ ਜਬ ਹਮੈ ਦਿਖਾਵੈ।
ਕਹਿੰਦਾ ਚੰਗਾ, ਇਸ ਤਰ੍ਹਾਂ ਕਹਿ ਕੇ ਉਹ ਓਨਾ ਚਿਰ ਤੁਹਾਨੂੰ ਮੈਂ ਜੇਲ੍ਹ ਵਿੱਚ ਬੰਦ ਕਰਦਾ ਹਾਂ ਤੇ ਤੁਸੀਂ ਜੇਲ੍ਹ ਵਿੱਚ ਰਹੋਗੇ। ਮਤਲਬ ਕਿ ਸਰਦਾਰ ਆਲੀ ਸਿੰਘ ਜੀ ਤੇ ਭਾਈ ਮਾਲੀ ਸਿੰਘ ਜੀ ਨੂੰ ਵਜੀਦ ਖਾਂ ਕਹਿਣ ਲੱਗਾ ਵੀ ਤੁਹਾਨੂੰ ਮੈਂ ਜੇਲ੍ਹ ਵਿੱਚ ਡੱਕ ਦੇਣਾ ਹੈ, ਤੁਹਾਨੂੰ ਮੈਂ ਜੇਲ੍ਹ ਵਿੱਚ ਰੱਖਣਾ ਹੈ। ਤੇ ਉਹਨੇ ਹੁਕਮ ਸੁਣਾਇਆ,
ਨਹਿ ਆਵੈ ਮੈਂ ਤੁਮ ਦਇਗੋ ਮਾਰ, ਬੇੜੀ ਪਾਈ ਏਤੈ ਕਰਾਰ।
ਜੇ ਤੁਹਾਡਾ ਗੁਰੂ ਇੱਥੇ ਨਾ ਨਾ ਆਇਆ, ਮੈਂ ਤੁਹਾਨੂੰ ਜਾਨੋਂ ਮਾਰ ਦੇਣਾ। ਵੇਖਦੇ ਹਾਂ ਤੁਹਾਡਾ ਗੁਰੂ ਇੱਥੇ ਆਉਂਦਾ ਕਿ ਨਹੀਂ ਆਉਂਦਾ। ਇਹ ਕਰਾਰ ਕਰਕੇ ਉਹ ਸਿੰਘਾਂ ਨੂੰ ਬੇੜੀਆਂ ਪਾਉਣ ਦਾ ਜਿਹੜਾ ਉਹ ਹੁਕਮ ਕਰਨ ਲੱਗਾ।
ਦੋਹਰਾ ਬੇੜੀ ਮੈਂ ਪਗ ਨਹਿ ਰਹੈ, ਤੁਰਕ ਸੋ ਤਗ ਕਰਾਏ।
ਬੇੜੀ ਦੇ ਵਿੱਚ ਪੈਰ ਹੀ ਨਹੀਂ ਆ ਰਹੇ, ਉਹ ਕੁੰਡਾ ਪਾਉਂਦੇ ਹਨ, ਉਹ ਪੈਰ ਫਿਰ ਨਿਕਲ ਜਾਂਦਾ ਸੀ, ਉਹ ਫਿਰ ਕੁੰਡਾ ਪਾਉਂਦੇ ਸੀ ਭੀੜਾ ਕਰਕੇ, ਉਹ ਪੈਰ ਫਿਰ ਨਿਕਲ ਜਾਂਦਾ ਸੀ। ਬੇੜੀ ਪਈਓ ਨਹੀਂ ਸਿੰਘਾਂ ਦੇ ਪੈਰਾਂ ਨੂੰ, ਭਾਵ ਕਿ ਭਾਈ ਆਲੀ ਸਿੰਘ ਤੇ ਭਾਈ ਮਾਲੀ ਸਿੰਘ ਦੇ ਪੈਰਾਂ ਨੂੰ ਬੇੜੀਓ ਨਹੀਂ ਪਈ। ਆਏ ਵੀਰ ਸਿੰਘਨ ਕਹੈ ਤੁਮ ਤੁਰੋ ਬੰਦੇ ਕੇ ਦਾਏ। ਇੰਨੇ ਨੂੰ ਬੰਦਾ ਸਿੰਘ ਬਹਾਦਰ ਦੇ ਵੀਰ ਜਿਹੜੇ ਨੇ ਉਹਨਾਂ ਦਾ ਪੈਗਾਮ ਪਹੁੰਚਦਾ ਹੈ ਸਿੰਘਾਂ ਦੇ ਪਾਸ ਕਿ ਚਲੋ ਤੁਰੋ ਹੁਣ ਬੰਦਾ ਸਿੰਘ ਬਹਾਦਰ ਦੇ ਨਾਲ ਰਲੀਏ।
ਆਏ ਵੀਰ ਸਿੰਘਣ ਕਹੈ ਤੁਮ ਰੁਦੋ ਬੰਦੇ ਕੇ ਦਾਏ।
ਆਖਦੇ ਨੇ ਤਦੋਂ ਇੰਨੇ ਨੂੰ ਪੈਗਾਮ ਆ ਗਿਆ ਹੈ ਕਿ ਚਲੋ ਬੰਦਾ ਸਿੰਘ ਬਹਾਦਰ ਦੇ ਨਾਲ ਰਲੀਏ।
ਚੌਪਈ ਤਬ ਸਿੰਘਨ ਕੋ ਮਨ ਪਤਿਆਇਆ, ਕਹਿ ਨਿਬਾਬ ਤੇ ਹਿਸਾਬ ਕਰਾਇਆ।
ਉਦੋਂ ਸਿੰਘਾਂ ਨੂੰ ਯਕੀਨ ਹੋ ਗਿਆ ਕਿ ਸਾਡੀ ਮਦਦ ਆ ਗਈ ਹੈ, ਸਾਨੂੰ ਯਾਦ ਕੀਤਾ ਗਿਆ ਹੈ। ਤਦੋਂ ਉਹਨਾਂ ਨੇ ਮਨ ਵਿੱਚ ਨਿਸ਼ਚਾ ਕਰ ਲਿਆ ਤੇ ਉਹਨਾਂ ਨੂੰ ਹੌਸਲਾ ਹੋ ਗਿਆ।
ਨਵਾਬ ਕਹੀ ਹਮ ਹੱਸ ਕਰ ਕਹੀ, ਅਬ ਨਹਿ ਰਹਿ ਸਿੰਘਨ ਉਸ ਕਹੀ।
ਕਹਿ ਨਵਾਬ ਤੇ ਹਿਸਾਬ ਕਰਾਵਾ, ਨਵਾਬ ਵਜੀਦ ਖਾਨ ਨੂੰ ਕਹਿਣ ਲੱਗੇ ਉਹ ਸਾਡਾ ਹਿਸਾਬ ਕਰਦੇ, ਅਸੀਂ ਨੌਕਰੀ ਨਹੀਂ ਕਰਨੀ ਹੁਣ, ਸਾਡੀ ਪਿਛਲੀ ਜਿਹੜੀ ਤਨਖਾਹ ਰਹਿੰਦੀ ਹੈ ਤੇਰੇ ਵੱਲ ਉਹ ਸਾਡੇ ਨਾਲ ਹਿਸਾਬ ਕਰ ਲੈ। ਬੇੜੀ ਤਾਂ ਹੁਣ ਸਿੰਘਾਂ ਦੇ ਪੈਂਦੀ ਨਹੀਂ। ਨਵਾਬ ਕਹਿੰਦਾ ਤਾਂ ਤੁਹਾਨੂੰ ਹਾਸੇ ਵਿੱਚ ਗੱਲ ਕਹੀ ਆ, ਭਾਵ ਮਖੌਲ ਕੀਤਾ ਹੈ। ਹਾਸੇ ਨਾਲ ਟਾਲਦਾ ਹੋਇਆ ਗੱਲ ਨੂੰ ਸਿੰਘਾਂ ਨੂੰ ਬੁਲਾਉਣ ਲੱਗਾ। ਅਬ ਨ ਰਹੇ ਸਿੰਘਨ ਉਸ ਕਹੀ, ਸਿੰਘਾਂ ਨੇ ਆਖਿਆ ਵੀ ਤੇਰਾ ਹੰਕਾਰ ਟੁੱਟੇਗਾ ਜ਼ਰੂਰ, ਤੈਨੂੰ ਤਖਤਾਂ ਤੇ ਗੁਮਾਨ ਹੈ, ਤੈਨੂੰ ਤਾਜਾਂ ਤੇ ਗੁਮਾਨ ਹੈ, ਤੈਨੂੰ ਫੌਜਾਂ ਤੇ ਗੁਮਾਨ ਹੈ। ਇਹ ਗੱਲ ਯਾਦ ਰੱਖੀ, ਜਦੋਂ ਮੌਤ ਆਉਂਦੀ ਹੈ ਨਾ ਉਦੋਂ ਕੋਈ ਸਹਾਰਾ ਨਹੀਂ ਬਣਦਾ। ਇਹ ਫੌਜਾਂ ਵੀ ਖੜੀਆਂ ਰਹਿ ਜਾਂਦੀਆਂ ਨੇ। ਗੁਰੂ ਅਰਜਨ ਸਾਹਿਬ ਮਹਾਰਾਜ ਸਹਿਸਕ੍ਰਿਤੀ ਦੀ ਬਾਣੀ ਵਿੱਚ ਫਰਮਾਉਂਦੇ ਨੇ, ਬਹੁ ਯਤਨ ਕਰਤਾ ਬਲਵੰਤ ਕਾਰੀ ਸੇਵੰਤ ਸੂਰਾ ਚਤੁਰ ਦਿਸ਼ਾ। ਕਹਿੰਦੇ ਕੋਈ ਬੰਦਾ ਉਹਨੇ ਆਪਣੇ ਆਲੇ ਦੁਆਲੇ ਸਿਕਿਉਰਿਟੀ ਲਾ ਲਈ, ਸੂਰਮੇ ਯੋਧੇ ਖੜਾ ਲਏ ਕਿ ਕੋਈ ਖਤਰਾ ਮੇਰੇ ਤੱਕ ਪਹੁੰਚ ਹੀ ਨਾ ਸਕੇ। ਤਕੜੇ ਤਕੜੇ ਯੋਧੇ ਨੇ ਆਪਣੇ ਆਲੇ ਦੁਆਲੇ ਖੜਾ ਲਏ। ਉਹੋ ਜਿਹੇ ਥਾਵਾਂ ਤੇ ਜਾਣਾ ਹੀ ਛੱਡ ਦਿੱਤਾ ਜਿੱਥੇ ਮੌਤ ਦਾ ਡਰ ਹੋਵੇ। ਫਿਰ ਸਾਹਿਬ ਨਿਚੋੜ ਕੱਢਦੇ ਪਤਾ ਕੀ ਕਹਿੰਦੇ, ਹੋਵੰਤ ਆਗਿਆ ਭਗਵਾਨ ਪੁਰਖਾ ਨਾਨਕ ਕੀਟੀ ਸਾਸ ਅਕਰਖ ਤੇ। ਜਦੋਂ ਮੌਤ ਆਉਂਦੀ ਹੈ ਇੱਕ ਕੀੜੀ ਵੀ ਪ੍ਰਾਣ ਲੈ ਲੈਂਦੀ ਹੈ। ਬੰਦਾ ਸਿੰਘ ਬਹਾਦਰ ਦੇ ਆਉਣ ਦੇ ਨਾਮ ਨੂੰ ਸੁਣ ਕੇ ਨਾ ਰੋਹ ਵਿੱਚ ਆਇਆ ਵਜੀਦਾ, ਹੰਕਾਰ ਵਿੱਚ ਕਹਿੰਦਾ ਏ ਕਿ ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬੱਚਿਆਂ ਦੇ ਪਾਸ ਜਿੱਥੇ ਸਾਹਿਬਜ਼ਾਦੇ ਪਹੁੰਚ ਗਏ ਨੇ ਨਾ, ਉੱਥੇ ਬੰਦਾ ਸਿੰਘ ਬਹਾਦਰ ਨੂੰ ਪਹੁੰਚਾਵਾਂਗਾ। ਇਹ ਬੜੇ ਹੰਕਾਰ ਵਿੱਚ ਬੋਲਦਾ ਹੈ। ਤੇ ਸਿੰਘ ਕਹਿਣ ਲੱਗੇ, ਵਜੀਦਿਆ ਹੰਕਾਰ ਨਹੀਂ ਕਰਨਾ ਚਾਹੀਦਾ, ਤਖਤਾਂ ਵਾਲਿਆਂ ਦੇ ਤਖਤ ਵੀ ਮੂਧੇ ਵੱਜ ਜਾਂਦੇ ਨੇ, ਇਸ ਕਰਕੇ ਹਿਸਾਬ ਨਾਲ ਚੱਲਣਾ ਚਾਹੀਦਾ ਹੈ। ਤਾਂ ਖੈਰ ਸਿੰਘ ਕਹਿਣ ਲੱਗੇ, ਅਸੀਂ ਹੁਣ ਇੱਕ ਘੜੀ ਵੀ ਇੱਥੇ ਨਹੀਂ ਰਹਿਣਾ, ਸਾਡਾ ਹਿਸਾਬ ਕਰ, ਅਸੀਂ ਜਾਣਾ ਹੈ।
ਤੂੰ ਹੀ ਕਹੈ ਇਹ ਮਰਨੋਂ ਡਰੈ, ਊਹਾ ਹੀ ਗਇਓ ਹਮੈ ਅਬ ਸਰੈ।
ਉਹ ਤੂੰ ਹੀ ਕਹਿੰਦਾ ਸੀ ਨਾ ਵੀ ਇਹ ਮਰਨੋਂ ਡਰਦੇ ਹਨ, ਅਸੀਂ ਨਹੀਂ ਡਰਦੇ ਮਰਨੋਂ, ਸਾਨੂੰ ਕੋਈ ਡਰਾ ਨਹੀਂ ਸਕਦਾ। ਭਾਈ ਆਲੀ ਸਿੰਘ ਤੇ ਭਾਈ ਮਾਲੀ ਸਿੰਘ ਕਹਿਣ ਲੱਗੇ, ਲਾਲਾ ਜਿਹੜਾ ਜ਼ੋਰ ਤੇਰੇ ਕੋਲ ਲੱਗਦਾ ਏ, ਅਸੀਂ ਜਾ ਕੇ ਲੜਨਾ ਬੰਦਾ ਸਿੰਘ ਬਹਾਦਰ ਨਾਲ।
ਫੇਰ ਮਿਲੈ ਤਬ ਗੁਰ ਕੇ ਸਾਥ, ਗੁਰ ਫਤਿਹ ਬੁਲਾਈ ਸਿਰ ਧਰ ਹਾਥ।
ਫਿਰ ਮਿਲਾਂਗੇ ਗੁਰੂ ਦੇ ਨਾਲ ਆ ਕੇ ਤੈਨੂੰ। ਤੂੰ ਆਖਦਾ ਨਾ ਵੀ ਤੁਹਾਡਾ ਜਿਹੜਾ ਗੁਰੂ ਉਹਨੂੰ ਮੈਨੂੰ ਮਿਲਾਓ, ਜਿੱਦਣ ਆਊਗਾ ਨਾ ਅਸੀਂ ਉਹਦੇ ਨਾਲ ਹੀ ਹੁਣ ਤੈਨੂੰ ਮਿਲਣ ਆਉਣਾ, ਯਾਦ ਰੱਖੀ। ਗੁਰ ਫਤਿਹ ਬੁਲਾਈ ਸਿਰ ਧਰ ਹਾਥ, ਦੋਵੇਂ ਸਿੰਘਾਂ ਨੇ ਸਿਰ ਉੱਤੇ ਹੱਥ ਜੋੜ ਕੇ ਐਵੇਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਐਵੇਂ ਫਤਿਹ ਗਜਾਈ ਹੈ ਦੋਵੇਂ ਸਿੰਘਾਂ ਨੇ।
ਵਾਹਿਗੁਰੂ।
ਅੱਜ ਵਜੀਦੇ ਦੀ ਕਚਹਿਰੀ ਦੇ ਵਿੱਚ ਦੂਸਰੀ ਵਾਰੀ ਫਤਿਹ ਗੱਜੀ ਹੈ। ਇੱਕ ਵਾਰੀ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਨੇ ਫਤਿਹ ਗਜਾਈ ਸੀ, ਅੱਜ ਫਤਿਹ ਗਜਾਈ ਹੈ ਭਾਈ ਆਲੀ ਸਿੰਘ ਤੇ ਭਾਈ ਮਾਲੀ ਸਿੰਘ ਨੇ। ਕਹਿਣ ਲੱਗੇ ਹੁਣ ਜੰਗ ਦੇ ਮੈਦਾਨ ਵਿੱਚ ਹੀ ਤੈਨੂੰ ਮਿਲਾਂਗੇ। ਤੇ ਇੰਨੀ ਫਤਿਹ ਬੁਲਾ ਕੇ ਉਹ ਚੱਲ ਪੈਂਦੇ ਨੇ।
ਸਹਿਰ ਖੰਡੇ ਰਾਹ ਪੁੱਛ ਲਿਓ, ਖਖਰੋੜ ਪੁਰਾਣੇ ਮੈਂ ਥੋ ਭਇਓ।
ਵਜੀਦ ਖਾਂ ਦੇ ਨਾਲ ਹਿਸਾਬ ਕਰਕੇ ਮਾਮਲਾ ਲੈ ਕੇ ਇੱਥੋਂ ਸ਼ੇਰ ਖੰਡੇ ਦਾ ਰਾਹ ਪੁੱਛ ਲਿਆ ਕਿ ਕਿਹੜਾ ਰਾਹ ਜਾਂਦਾ ਹੈ। ਖਖਰੋੜ ਨਾਮ ਦਾ ਪਰਗਣਾ ਇਲਾਕੇ ਏਰੀਏ ਦੇ ਵਿੱਚ ਸ਼ੇਰ ਖੰਡਾ ਪਿੰਡ ਸੀ, ਇੱਥੇ ਸਿੰਘ ਪਹੁੰਚਦੇ ਨੇ।
ਦਿੱਲੀ ਤੋਂ ਵਹਿ ਤਿਹ ਕੋ ਕੋਸ, ਤੁਰੇ ਸਿੰਘਨ ਦਿਲ ਕਰ ਇਮ ਹੋਸ।
ਦਿੱਲੀ ਤੋਂ ਸਿਰਫ ਤੀਹ ਕੋ ਕੋਹ ਦੀ ਵਾਟ ਦੇ ਉੱਤੇ ਹੈ ਇਹ ਨਗਰ ਜਿੱਥੇ ਬੰਦਾ ਸਿੰਘ ਬਹਾਦਰ ਨੇ ਡੇਰੇ ਲਾਏ ਹੋਏ ਨੇ। ਤੁਰੇ ਸਿੰਘ ਦਿਲ ਕਰ ਇਮ ਹੋਸ਼, ਇਸ ਤਰ੍ਹਾਂ ਦਿਲ ਵਿੱਚ ਹੋਸ਼ ਵਿਚਾਰ ਕੇ ਸਿੰਘ ਤੁਰ ਪਏ ਨੇ।
ਬੰਦੇ ਕੀ ਪਰਤਗਨਾ ਲਿਓ, ਵਜ਼ੀਰੈ ਮਾਰ ਇਮ ਚਿਤ ਪਰਬਿਓ।
ਤਦੋਂ ਸਿੰਘਾਂ ਦੇ ਮਨ ਵਿੱਚ ਆਇਆ ਵੀ ਠੀਕ ਹੈ, ਵਜੀਦ ਖਾਨ ਨਾਲ ਅਸੀਂ ਟੱਕਰ ਲੈਣੀ ਹੈ, ਗੁਰੂ ਪਾਤਸ਼ਾਹ ਨੇ ਬੰਦਾ ਸਿੰਘ ਬਹਾਦਰ ਨੂੰ ਭੇਜਿਆ ਏ, ਕਿਉਂ ਨਾ ਇਹਦੀ ਪ੍ਰੀਖਿਆ ਲਈ ਜਾਵੇ, ਪਰਖ ਕੀਤੀ ਜਾਵੇ ਕਿ ਇਹ ਸੱਚਾ ਹੈ, ਕਿ ਵਾਕਈ ਇਹਨੂੰ ਗੁਰੂ ਪਾਤਸ਼ਾਹ ਨੇ ਭੇਜਿਆ ਏ। ਤਦੋਂ ਇਹ ਮਨ ਦੇ ਵਿੱਚ ਸੋਚਣ ਦੇ ਹੋਏ ਕਹਿਣ ਲੱਗੇ, ਜੋ ਹਮ ਕੋ ਵੋ ਲੈ ਹੈ ਨਾਮ, ਜੇਕਰ ਉਹਨੇ ਸਾਡਾ ਨਾਮ ਲੈ ਕੇ ਸਾਨੂੰ ਬੁਲਾਇਆ ਨਾ, ਜਦੋਂ ਅਸੀਂ ਹਾਜ਼ਰ ਹੋਈਏ ਤਾਂ ਅਸੀਂ ਸਮਝ ਜਾਵਾਂਗੇ ਵਾਕਈ ਇਹਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਭੇਜਿਆ ਹੈ।
ਤਬ ਸਾਰੇ ਗੋ ਸਭ ਗੁਰ ਕਾਮ।
ਤਦੋਂ ਸਾਰੇ ਕਾਜ ਗੁਰੂ ਸਵਾਰਨਗੇ, ਸ਼ੁੱਧ ਕਰ ਦੇਣਗੇ ਗੁਰੂ ਮਹਾਰਾਜ। ਇਹ ਗੱਲਾਂ ਆਪਸ ਵਿੱਚ ਕਰਦੇ ਜਾਂਦੇ ਨੇ।
ਦੋਹਰਾ ਸੰਦੋ ਭੁਜੰਗੀ ਥੇ ਤੁਰੇ, ਆਲੀ ਮਾਲੀ ਸਿੰਘ ਸਾਥ।
ਭਾਈ ਆਲੀ ਸਿੰਘ ਤੇ ਭਾਈ ਮਾਲੀ ਸਿੰਘ ਦੇ ਨਾਲ ਦਸ ਕੁ ਭੁਜੰਗੀ ਸਿੰਘ ਨੇ ਜਿਹੜੇ, ਉਹ ਵੀ ਬੰਦਾ ਸਿੰਘ ਬਹਾਦਰ ਦੇ ਪਾਸ ਜਾਣ ਵਾਸਤੇ ਗਏ ਨੇ।
ਦੋਰੂ ਬੰਦੈ ਖੇ ਕੈ ਧਰਿਓ ਮਾਥ ਹਰ ਹਾਥ।
ਬੰਦਾ ਸਿੰਘ ਬਹਾਦਰ ਨੂੰ ਦੂਰੋਂ ਵੇਖ ਕੇ ਸਿੰਘਾਂ ਨੇ ਦੋਵੇਂ ਹੱਥ ਆਪਣੇ ਮੱਥੇ ਉੱਤੇ ਜੋੜ ਲਏ ਨੇ।
ਚੌਪਈ। ਵਾਹਿਗੁਰੂ ਜੀ ਕੀ ਫਤਿਹ ਬੁਲਾਈ, ਅਕਾਲ ਅਕਾਲ ਕੀ ਆਵਾਜ਼ ਸੁਨਾਈ।
ਸਿੰਘਾਂ ਨੇ ਭਾਈ ਆਲੀ ਸਿੰਘ ਤੇ ਭਾਈ ਮਾਲੀ ਸਿੰਘ, ਉਹਨਾਂ ਦੇ ਨਾਲ ਦਸ ਸਿੱਖ ਹੋਰ ਨੇ, ਇਹਨਾਂ ਦੋਵੇਂ ਹੱਥ ਜੋੜ ਕੇ ਆਖਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ।
ਐਵੇਂ ਕਰਕੇ ਇਹਨਾਂ ਬੰਦਾ ਸਿੰਘ ਬਹਾਦਰ ਤੇ ਉਹਨਾਂ ਦੇ ਸਾਥੀ ਸਿੰਘਾਂ ਨੂੰ ਫਤਿਹ ਬੁਲਾਈ ਹੈ। ਅਕਾਲ ਅਕਾਲ ਕੀ ਆਵਾਜ਼ ਸੁਣਾਈ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਦੇ ਜੈਕਾਰਿਆਂ ਦੀ ਗੂੰਜ ਪਈ ਹੈ।
ਅੱਗੇ ਬੰਦੈ ਜੋ ਬਚਨ ਸੁਨਾਏ, ਚਾਹਤ ਆਪਣੇ ਨਾਮ ਬਤਾਏ।
ਜਦੋਂ ਬੰਦਾ ਸਿੰਘ ਬਹਾਦਰ ਨੇ ਸਾਹਮਣੇ ਉਹ ਸਿੰਘ ਗਏ ਨੇ ਤੇ ਉਹ ਸਿੰਘਾਂ ਨੂੰ ਬੋਲਿਆ ਹੈ, ਕਹਿਣ ਲੱਗਾ, ਚਾਹਤ ਆਪਣੇ ਨਾਮ ਬਤਾਏ। ਸਿੰਘੋ, ਤੁਸੀਂ ਚਾਹੁੰਦੇ ਹੋ ਮੈਂ ਤੁਹਾਡਾ ਨਾਮ ਲੈ ਕੇ ਤੁਹਾਨੂੰ ਬੁਲਾਵਾਂ ਤੇ ਫਿਰ ਤੁਹਾਨੂੰ ਪ੍ਰਤੀਤ ਹੋ ਜਾਏਗੀ ਤੇ ਫਿਰ ਤੁਹਾਡਾ ਨਿਸ਼ਚਾ ਬੱਝ ਜਾਏਗਾ।
ਆਲੀ ਮਾਲੀ ਸਿੰਘ ਭਸੰਦੜੋ ਆਏ, ਕਰਾਮਾਤ ਘਰੋ ਡੰਡੋਤ ਪਾਤਾਏ।
ਤੇ ਤਾਂ ਲਿਖਦੇ ਨੇ ਭਾਈ ਰਤਨ ਸਿੰਘ ਭੰਗੂ ਜੀ ਕਿ ਭਾਈ ਆਲੀ ਸਿੰਘ ਤੇ ਮਾਲੀ ਸਿੰਘ ਤੋਂ ਇਲਾਵਾ ਇਹਨਾਂ ਦੇ ਨਾਲ ਸਿੰਘ ਪਸੌੜ ਤੋਂ ਆਏ ਹਨ। ਤੇ ਬੰਦਾ ਸਿੰਘ ਬਹਾਦਰ ਨੇ ਕਿਹਾ, ਭਾਈ ਆਲੀ ਸਿੰਘ ਜੀ ਤੇ ਭਾਈ ਮਾਲੀ ਸਿੰਘ ਜੀ ਤੇ ਨਾਲ ਪਸੌੜ ਪਿੰਡ ਦੇ ਰਹਿਣ ਵਾਲੇ ਸਿੰਘ ਆਏ ਨੇ, ਇਹਨਾਂ ਨੂੰ ਨਾਮ ਲੈ ਕੇ ਬੁਲਾਇਆ ਹੈ।
ਕਰਾਮਾਤ ਘਰੋ ਢੂੰਡਤ ਧਾਏ।
ਬੰਦਾ ਸਿੰਘ ਬਹਾਦਰ ਕਹਿੰਦਾ, ਘਰੋਂ ਤੁਰਦਿਆਂ ਕਰਾਮਾਤ ਲੱਭਣ ਤੁਰ ਪਏ ਸੀ ਨਾ, ਆ ਵੇਖੋ ਬੰਦੇ ਦੀ ਕਰਾਮਾਤ।
ਕਰਾਮਾਤ ਉਸ ਸਤਿਗੁਰ ਮਾਹੀ, ਭੇਜਨ ਵਾਰੋ ਲਾਜ ਰਖਾਹੀ।
ਬੰਦਾ ਸਿੰਘ ਬਹਾਦਰ ਕਹਿਣ ਲੱਗਾ, ਓਏ ਕਰਾਮਾਤ ਵੇਖਣੀ ਹੈ ਤਾਂ ਸੱਚੇ ਪਾਤਸ਼ਾਹ ਦੇ ਵਿੱਚ, ਦਸ਼ਮੇਸ਼ ਪਿਤਾ ਦੇ ਵਿੱਚ ਕਰਾਮਾਤ ਹੈ। ਉਹ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਉਹਨਾਂ ਸਾਨੂੰ ਭੇਜਿਆ ਹੈ ਪੰਜਾਬ ਦੀ ਧਰਤੀ ਵੱਲ ਨੂੰ, ਉਹਨਾਂ ਆਖਿਆ ਸੀ ਅਸੀਂ ਤੇਰੀ ਲਾਜ ਰੱਖਾਂਗੇ, ਤੇਰੇ ਅੰਗ ਸੰਗ ਸਹਾਈ ਹੋਵਾਂਗੇ, ਤੇ ਉਹੋ ਹੀ ਮੇਰੀ ਪੱਤ ਰੱਖਣ ਵਾਲਾ ਹੈ, ਕਲਗੀਆਂ ਵਾਲਾ, ਬਾਜਾਂ ਵਾਲਾ, ਤਾਜਾਂ ਵਾਲਾ, ਉਹ ਪੁੱਤਰਾਂ ਦਾ ਦਾਨੀ ਮੇਰੇ ਅੰਗ ਸੰਗ ਹੈ। ਇਹ ਸਭ ਉਹਦੀ ਕਰਾਮਾਤ ਵਰਤ ਰਹੀ ਹੈ।